ਸਭ ਚੀਜ਼ਾਂ ਦੀ ਮਿਲੇ ਗਰੰਟੀ, ਤੇਰਾ ਇੱਥੇ ਕੀ? ਕੌਣ ਕਿਸੇ ਦਾ ਲੇਖਾ ਦਿੰਦਾ, ਨਾ ਪੁੱਤਰ ਨਾ ਧੀ। ਕਦੋਂ ਕਿਸੇ ਨੇ ਵਿਛੜ ਜਾਣਾ, ਕਦੋਂ ਕਿਸੇ ਨੇ ਵਿਛੜ ਜਾਣਾ, ਕੋਈ ਪਤਾ ਨਹੀਂ ਲੱਗਦਾ ਵੇ ਵਾਜਾ ਜ਼ਿੰਦਗੀ ਦਾ ਸਦਾ ਨਹੀਂ ਰਹਿਣਾ। ਵੱਜਦਾ ਵੇ ਵਾਜਾ ਜ਼ਿੰਦਗੀ ਦਾ। ਇਹ ਦੁਨੀਆ ਦੇ ਮਹਿਲ ਚੁਬਾਰੇ ਕਹਿੰਦਾ ਹੋ ਜਾਣ ਮੇੜੇ। ਆਇਆ ਸੀ ਤੂੰ ਨਾਮ ਜਪਣ ਲਈ, ਬਿਨਾਂ ਨਾਮ ਦੇ ਤੁਰ ਚੱਲਿਆ। ਆਪਣਾ ਕੰਮ ਸਵਾਰ ਦਰੇ ਲਈ, ਆਪਣਾ ਕੰਮ ਸਵਾਰ ਦਰੇ ਲਈ ਕਰਦਾ ਹੇਰਾ ਫੇਰੀ। ਵਾਜਾ ਜ਼ਿੰਦਗੀ ਦਾ ਸਦਾ ਨੀ ਰਹਿਣਾ, ਵੱਜਦਾ ਵੇ ਵਾਜਾ ਜ਼ਿੰਦਗੀ ਦਾ। ਸੱਤਰ ਨਹੀਂ ਤਾਂ ਅੱਸੀ ਸਾਲ ਤੂੰ ਕੱਟ ਕੇ ਇੱਥੋਂ ਤੁਰ ਜਾਣਾ। ਆਇਆ ਸੀ ਤੂੰ ਨਾਮ ਜਪਣ ਲਈ, ਬਿਨਾਂ ਨਾਮ ਦੇ ਤੁਰ ਜਾਣਾ।